ਨਮਸਕਾਰ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਕੱਲ ਪਹੁੰਚੀ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਜਲੰਧਰ। ਮੈਂ ਦੱਸ ਦਿਆਂ ਕਿ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਜਲੰਧਰ ਦੇ ਵਿਹੜੇ ਦੇ ਵਿੱਚ ਬਕਾਇਦਾ ਤੌਰ ਤੇ ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰਜਾਬ ਪ੍ਰਦੇਸ਼ ਦੇ ਵੱਲੋਂ ਕਰਵਾਇਆ ਗਿਆ। ਇਹ ਪੂਰਾ ਸੰਮੇਲਨ ਸ਼੍ਰੀ ਸੁਰਿੰਦਰ ਅਗਰਵਾਲ ਜੀ ਦੀ ਦੇਖ ਰੇਖ ਦੇ ਵਿੱਚ ਲਗਾਇਆ ਗਿਆ ਔਰ ਇਹ ਪੂਰੇ ਦਾ ਪੂਰਾ ਜਿਹੜਾ ਕੈਂਪ ਹੈ, ਉਹਨਾਂ ਲੋਕਾਂ ਲਈ, ਉਹਨਾਂ ਜ਼ਰੂਰਤਮੰਦ ਲੋਕਾਂ ਵਾਸਤੇ ਲਗਾਇਆ ਗਿਆ ਜੋ ਅਪਾਹਜ ਨੇ। ਕਿਸੇ ਦੀ ਲੱਤ ਨਹੀਂ ਹੈ, ਕਿਸੇ ਦੀ ਬਾਂਹ ਨਹੀਂ ਹੈ, ਕਿਸੇ ਦਾ ਹੱਥ ਨਹੀਂ ਹੈ ਔਰ ਕਿਸੇ ਦੀ ਕੋਈ ਪ੍ਰੋਬਲਮ ਤੇ ਕਿਸੇ ਦੀ ਕੋਈ ਪ੍ਰੋਬਲਮ। ਅਗਰਵਾਲ ਸੰਮੇਲਨ ਦੇ ਵਿੱਚ ਬਕਾਇਦਾ ਤੌਰ ਤੇ ਜਿੱਥੇ ਪੰਜਾਬ ਦੇ ਤਕਰੀਬਨ ਹਰ ਜ਼ਿਲ੍ਹੇ ਤੋਂ ਅਪਾਹਜ ਲੋਕਾਂ ਨੇ ਆ ਕੇ ਸ਼ਿਰਕਤ ਕੀਤੀ ਔਰ ਉੱਥੇ ਹੀ ਅਲੱਗ-ਅਲੱਗ ਸਟੇਟਸ ਤੋਂ ਵੀ ਅਪਾਹਜ, ਖਾਸ ਕਰਕੇ ਜ਼ਰੂਰਤਮੰਦ ਲੋਕ ਜਿਨ੍ਹਾਂ ਨੂੰ ਨਕਲੀ ਅੰਗਾਂ ਦੀ ਜ਼ਰੂਰਤ ਹੈ, ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਔਰ ਜਿੰਨੇ ਵੀ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪਹੁੰਚੇ ਨੇ ਜਾਂ ਅਲੱਗ-ਅਲੱਗ ਸਟੇਟਸ ਤੋਂ ਪਹੁੰਚੇ ਨੇ, ਉਹਨਾਂ ਵਾਸਤੇ ਬਕਾਇਦਾ ਤੌਰ ਤੇ ਸਵੇਰੇ ਬ੍ਰੇਕਫਾਸਟ ਦਾ ਪ੍ਰਬੰਧ ਕੀਤਾ ਗਿਆ ਔਰ ਜਿਸ ਜਿਸ ਤਰ੍ਹਾਂ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੋਈ ਗਈ ਹੈ ਔਰ ਉਸ ਤੋਂ ਬਾਅਦ ਬ੍ਰੇਕਫਾਸਟ, ਬ੍ਰੇਕਫਾਸਟ ਤੋਂ ਬਾਅਦ ਉਹਨਾਂ ਦੇ ਲੰਚ ਦਾ ਵੀ ਬਕਾਇਦਾ ਤੌਰ ਤੇ ਇਸ ਸੰਸਥਾ ਦੇ ਵੱਲੋਂ ਪ੍ਰਬੰਧ ਕੀਤਾ ਗਿਆ। ਮੈਂ ਦੱਸ ਦਿਆਂ ਕਿ ਸ਼੍ਰੀ ਸੁਰਿੰਦਰ ਅਗਰਵਾਲ ਜੀ, ਜੋ ਅਖਿਲ ਭਾਰਤੀ ਅਗਰਵਾਲ ਸੁਸਾਇਟੀ ਦੇ ਬਤੌਰ ਪ੍ਰੈਜ਼ੀਡੈਂਟ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉੱਥੇ ਹੀ ਰੈੱਡ ਕਰਾਸ ਜ਼ਿਲ੍ਹਾ ਜਲੰਧਰ ਦੇ ਸੈਕਟਰੀ ਡਾਕਟਰ ਸੁਰਜੀਤ ਲਾਲ ਔਰ ਸ਼੍ਰੀ ਧਨੀ ਰਾਮ ਜੀ ਵੱਲੋਂ ਅਤੇ ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਪੂਰੇ ਇਸ ਕਾਰਜਕ੍ਰਮ ਨੂੰ, ਪੂਰੇ ਇਸ ਕੈਂਪ ਨੂੰ, ਪੂਰੇ ਇਸ ਸ਼ਿਵਰ ਨੂੰ ਜਿਹੜਾ ਹੈ ਉਹ ਸਫਲਤਾ ਪੂਰਵਕ ਨਿਬੇੜਨ ਦੇ ਵਿੱਚ ਪੂਰੀ ਅਹਿਮ ਭੂਮਿਕਾ ਨਿਭਾਈ ਹੈ। ਡਾਕਟਰ ਸੁਰਜੀਤ ਲਾਲ, ਜਿਨ੍ਹਾਂ ਨੂੰ ਬਤੌਰ ਰੈੱਡ ਕਰਾਸ ਜ਼ਿਲ੍ਹਾ ਜਲੰਧਰ ਦੇ ਸੈਕਟਰੀ ਚੁਣੇ ਗਏ ਨੇ ਔਰ ਉਹਨਾਂ ਦੀ ਵਿਸ਼ੇਸ਼ ਭੂਮਿਕਾ ਸਟੇਜ ਦੇ ਉੱਪਰ ਵੀ ਨਜ਼ਰ ਆਈ ਹੈ। ਔਰ ਮੈਂ ਇੱਥੇ ਵੀ ਦੱਸ ਦਿਆਂ ਕਿ ਕੋਈ 74 75 ਦੇ ਕਰੀਬ ਜਿਹੜੀ ਹੈ ਉਹ ਰਜਿਸਟ੍ਰੇਸ਼ਨ ਹੋਈ ਹੈ। ਜਿੱਥੋਂ ਤੱਕ ਮਿਲੀ ਜਾਣਕਾਰੀ ਦੇ ਅਨੁਸਾਰ ਕਿ ਇਹਨਾਂ ਜਿਨ੍ਹਾਂ ਲੋਕਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਉਹਨਾਂ ਦਾ ਸਾਈਜ਼ ਲਿੱਤਾ ਗਿਆ ਹੈ ਔਰ ਸਾਈਜ਼ ਲੈਣ ਤੋਂ ਬਾਅਦ ਬਕਾਇਦਾ ਤੌਰ ਤੇ ਜੋ ਰਾਜਸਥਾਨ ਤੋਂ ਵਿਸ਼ੇਸ਼ ਤੌਰ ਤੇ ਇੱਥੇ ਡਾਕਟਰਾਂ ਦੀ ਟੀਮ ਜਿਹੜੀ ਪਹੁੰਚੀ ਸੀ, ਜੋ ਉਹਨਾਂ ਦੀ ਮੈਜ਼ਰਮੈਂਟ ਕਰ ਰਹੀ ਸੀ ਔਰ ਉਹਨਾਂ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਕਲੀ ਅੰਗ ਤਿਆਰ ਕਰਕੇ ਬਕਾਇਦਾ ਤੌਰ ਤੇ ਇਹਨਾਂ ਤੱਕ ਪਹੁੰਚਾਏ ਜਾਣਗੇ ਔਰ ਦੁਬਾਰਾ ਫਿਰ ਇੱਕ ਫੰਕਸ਼ਨ ਹੋਏਗਾ ਔਰ ਇਹ ਫੰਕਸ਼ਨ ਆਰਗੇਨਾਈਜ਼ ਕਰਨਗੇ ਅਖਿਲ ਭਾਰਤੀ ਅਗਰਵਾਲ ਸੁਸਾਇਟੀ ਪੰਜਾਬ ਪ੍ਰਦੇਸ਼ ਦੇ ਵੱਲੋਂ ਔਰ ਇਸ ਦੀ ਅਧਿਅਕਸ਼ਤਾ ਕਰਨਗੇ ਬਕਾਇਦਾ ਤੌਰ ਤੇ। ਔਰ ਇਸ ਦੇ ਪ੍ਰਧਾਨ ਸ਼੍ਰੀ ਸੁਰਿੰਦਰ ਅਗਰਵਾਲ ਜੀ ਦੇ ਨਾਲ ਵੀ ਇਸ ਪੂਰੇ ਸ਼ਿਵਰ ਨੂੰ ਲੈ ਕੇ, ਇਸ ਪੂਰੇ ਕੈਂਪ ਨੂੰ ਲੈ ਕੇ ਗੱਲਬਾਤ ਹੋਈ ਹੈ। ਔਰ ਦੋਸਤੋ, ਮੈਂ ਇੱਥੇ ਦੱਸ ਦਿਆਂ ਕਿ ਗੱਲਬਾਤ ਦੇ ਦੌਰਾਨ ਉਹਨਾਂ ਨੇ ਪੂਰੇ ਕੰਟੈਂਟ ਬਾਰੇ ਦੱਸਿਆ ਹੈ ਕਿ ਅਸਲ ਦੇ ਵਿੱਚ ਇਹ ਜ਼ਰੂਰਤ ਕਿਉਂ ਮਹਿਸੂਸ ਹੋਈ, ਕਿਉਂਕਿ ਅਖਿਲ ਭਾਰਤੀ ਅਗਰਵਾਲ ਸੰਮੇਲਨ ਦੇ ਵਿੱਚ ਕਈ ਵਾਰ ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਲਗਾਏ ਗਏ, ਮੈਡੀਕਲ ਕੈਂਪ ਲਗਾਇਆ ਗਿਆ, ਹੋਰ ਬਹੁਤ ਸਾਰੇ ਕੈਂਪ ਜਿਹੜੇ ਜਿਸ ਦੇ ਨਾਲ ਸਮਾਜ ਨੂੰ ਰਾਹਤ ਮਿਲੇ, ਉਹ ਸਾਰੇ ਕੈਂਪ ਲਗਾਏ ਗਏ ਨੇ। ਔਰ ਇਸ ਮੌਕੇ ਤੇ ਜਿੱਥੇ ਪ੍ਰਧਾਨ ਸੁਰਿੰਦਰ ਅਗਰਵਾਲ ਜੀ ਦੀ ਪੂਰੀ ਟੀਮ ਨੇ ਸ਼ਿਰਕਤ ਕੀਤੀ ਹੈ ਔਰ ਇਸ ਪੂਰੇ ਸ਼ਿਵਰ ਨੂੰ, ਪੂਰੇ ਕੈਂਪ ਨੂੰ ਉਹਨਾਂ ਵੱਲੋਂ ਸਫਲਤਾਪੂਰਵਕ ਤਰੀਕੇ ਨਾਲ ਨਿਬੇੜਿਆ ਗਿਆ ਹੈ। ਔਰ ਮੈਂ ਇੱਥੇ ਦੱਸ ਦਿਆਂ ਕਿ ਬਕਾਇਦਾ ਤੌਰ ਤੇ POSU-NAMA ਚੈਨਲ ਦੇ ਨਾਲ ਗੱਲਬਾਤ ਸੁਰਿੰਦਰ ਅਗਰਵਾਲ ਜੀ ਨੇ ਕੀਤੀ ਹੈ, ਸਿਮਰਨ ਅਗਰਵਾਲ ਜੀ ਦੇ ਨਾਲ ਤੇ ਨੀਤੂ ਬੰਸਲ ਜੀ ਦੇ ਨਾਲ ਬਕਾਇਦਾ ਤੌਰ ਤੇ ਗੱਲਬਾਤ ਹੋਈ ਹੈ। ਔਰ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਉਹਨਾਂ ਦੀ ਗੱਲਬਾਤ ਤੇ ਇੱਕ ਨਜ਼ਰ। ਸਰ, ਸਭ ਤੋਂ ਪਹਿਲਾਂ ਨਮਸਕਾਰ ਜੀ।
ਨਮਸਕਾਰ ਜੀ, ਮੈਂ ਸੁਰਿੰਦਰ ਅਗਰਵਾਲ, ਸਟੇਟ ਪ੍ਰੈਜ਼ੀਡੈਂਟ, ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰਜਾਬ। ਸਾਡੀ ਜਿਹੜੀ ਸੰਸਥਾ ਹੈ, ਚੈਰੀਟੇਬਲ ਦੇ ਬਹੁਤ ਅੱਛੇ ਕੰਮ ਕਰਦੀ ਹੈ। ਸਾਡੇ ਮਨ 'ਚ ਆਇਆ, ਸਾਡੀ ਟੀਮ ਦੇ ਮਨ 'ਚ ਆਇਆ ਵੀ ਅਸੀਂ ਆਰਟੀਫਿਸ਼ੀਅਲ ਲਿੰਬਸ ਦਾ ਕੈਂਪ ਲਗਾਈਏ। ਜਦੋਂ ਮੈਂ ਇਹ ਗੱਲ ਆਪਣੇ ਗਰੁੱਪ 'ਚ ਪਾਈ ਤੇ ਮੇਰੇ ਸਾਰੇ ਗਰੁੱਪ ਨੇ ਕਰਤਲ ਧਵਨੀ ਨਾਲ ਇਹ ਕਹਿੰਦਾ, ਪ੍ਰਧਾਨ ਜੀ, ਤੁਸੀਂ ਇਹ ਕੰਮ ਕਰੋ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਇਸ ਕਰਕੇ ਫਿਰ ਅਸੀਂ ਸੋਚਿਆ ਵੀ ਕਿਵੇਂ ਕਰੀਏ। ਕਹਿੰਦੇ ਜੀ ਖੁੱਲਾ ਕੈਂਪ ਲਾਓ, ਫੇਸਬੁੱਕ ਤੇ ਪਾਓ, ਸੋਸ਼ਲ ਮੀਡੀਆ ਤੇ ਪਾਓ, ਸਾਰੇ ਪੰਜਾਬ ਦੇ ਲੋਕ ਜਿੱਥੇ ਵੀ ਇਹ ਖਬਰ ਪਹੁੰਚਦੀ ਹੈ, ਉਹ ਆਉਣ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਕੋਲ 5-6 ਫੋਨ ਹਿਮਾਚਲ ਤੋਂ ਆਏ ਹੈ। ਉਹ ਕਹਿੰਦੇ ਜੀ ਅਸੀਂ, ਇੱਕ ਜੰਮੂ ਤੋਂ ਫੋਨ ਆਇਆ, ਹੁਣ ਇੱਕ ਪੇਸ਼ੈਂਟ ਗਿਆ ਹੈ, ਉਹ ਜੰਮੂ ਤੋਂ ਆਇਆ ਸੀ, ਉਹ ਕਹਿੰਦਾ ਜੀ ਮੈਂ ਦੂਰ ਜਾਣਾ ਹੈਗਾ, ਅਸੀਂ ਉਹਨੂੰ ਸਭ ਤੋਂ ਪਹਿਲਾਂ ਉਹਨੂੰ ਚੈੱਕ ਕਰਕੇ ਉਹਨੂੰ ਭੇਜਤਾ ਹੈਗਾ। ਹਿਮਾਚਲ ਤੋਂ 5-6 ਫੋਨ ਆਇਆ, ਆਲ ਓਵਰ ਪੰਜਾਬ, ਜਿਵੇਂ ਅਬੋਹਰ, ਫਾਜ਼ਿਲਕਾ, ਕਿਉਂਕਿ ਜਲੰਧਰ ਕਾਫੀ ਦੂਰ ਹੈ, ਉਦੋਂ ਵੀ ਉੱਥੋਂ ਵੀ ਜਿਹੜੇ ਦੂਰ ਦੂਰ ਦੇ ਬੰਦੇ ਆ, ਫਿਰੋਜ਼ਪੁਰ ਹੈ, ਫੋਨ ਆਏ ਆ। ਅਸੀਂ ਇਸ ਗੱਲ ਨੂੰ ਸਾਨੂੰ ਮਨ ਨੂੰ ਬੜੀ ਤਸੱਲੀ ਹੈ ਕਿ ਸਾਡੀ ਟੀਮ ਜਿਹੜੀ ਜੀ ਹੈ ਇਹ ਕੈਂਪ ਲਾ ਰਹੀ ਹੈ। ਅਸੀਂ ਆਪਣੀ ਸੰਸਥਾ ਵੱਲੋਂ, ਆਪਣੀ ਟੀਮ ਵੱਲੋਂ, ਆਪਣੇ ਸਾਥੀਆਂ ਵੱਲੋਂ ਇਹ ਵਿਸ਼ਵਾਸ ਦਿਲਾਉਂਦੇ ਆ ਕਿ ਸਾਡੀ ਕੋਸ਼ਿਸ਼ ਹੈ ਕਿ ਸਾਲ 'ਚ ਸਾਡੇ 4 ਲੱਗਣ, 5 ਲੱਗਣ, ਅਸੀਂ ਹਰ ਸ਼ਹਿਰ 'ਚ, ਹਰ ਡਿਸਟ੍ਰਿਕਟ 'ਚ ਇਹ ਕੈਂਪ ਲਾਵਾਂਗੇ। ਈਵਨ ਇਹ ਜਿਹੜਾ ਆਰਟੀਫਿਸ਼ੀਅਲ ਲਿੰਬਸ ਹੈ, ਇਹ ਨਹੀਂ, ਅਸੀਂ ਹੁਣੇ ਪਲਾਨਿੰਗ ਕਰ ਰਹੇ ਸੀ ਬੈਠੇ, ਪਹਿਲਾਂ ਵੀ ਕੀਤੀ ਸੀ, ਆਈ ਕੈਂਪ ਹੋਇਆ ਜਾਂ ਕਿਵੇਂ ਆਰਟੀਫਿਸ਼ੀਅਲ ਜੇ ਹੀਅਰਿੰਗ ਏਡ ਹੋਏ, ਇਹ ਵੀ ਅਸੀਂ ਕੈਂਪ ਲਾਵਾਂਗੇ ਹਰ ਸ਼ਹਿਰ ਦੇ ਵਿੱਚ। ਤੇ ਰੱਬ ਨੂੰ ਅਰਦਾਸ ਕਰਦੇ ਹਾਂ ਕਿ ਸਾਰੇ ਜਿਹੜੇ ਹੈ ਸਾਡੇ ਭਰਾ ਹੈ ਜਾਂ ਭੈਣ ਭਰਾ ਜਿੰਨੇ ਵੀ ਹੈ ਸਾਡੇ, ਅਗਰ ਜੇ ਕੋਈ ਦਿੱਕਤ ਆਉਂਦੀ ਹੈ, ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਅਸੀਂ ਆਪਣੀ ਤਰਫੋਂ ਪੂਰੀ ਤਰ੍ਹਾਂ ਸੇ ਰੱਬ ਦੇ ਨੁਮਾਇੰਦੇ ਬਣ ਕੇ ਅਸੀਂ ਉਹਨਾਂ ਨੂੰ ਸਾਰਾ ਹੱਲ ਕਰ ਸਕੀਏ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਜੈ ਸ਼੍ਰੀ ਅਗਰਸੈਨ ਜੀ ਮਹਾਰਾਜ ਜੀ ਕੀ ਜੈ।
जी सर, एक क्वेश्चन और है कि बाकी जिलों ने आपके साथ कैसे संपर्क किया है? वो कैसे कोई एड दी थी, कैसे कैसे संपर्क हुआ?
हाँ, हमने ये ऐड बनाई है, इसमें हमारे ग्रुप्स हैं, हमने सारे अपने मेंबर्स को ये ग्रुप के लिए कहा कि पंजाब का ग्रुप है, हमारी संस्था का ग्रुप है, उनको कहा।
पंजाब का ग्रुप है।
फिर हमारे मेंबर्स ने, जितने भी हमारे मेंबर्स हैं, सभी ने अपने अपने फेसबुक हैंडल पे अपने ग्रुप में डाला, उससे लोगों ने पढ़ा, जिससे जिससे लिंक है एक दूसरे से टाई अप किया। हमारे साथ जो मेरी टीम को जो खास सहयोग करता है रेड क्रॉस सोसाइटी, जिनके चेयरमैन जो है सेक्रेटरी साहब जो हैं सुजीत जी हैं, डॉक्टर सुजीत लाल सोता जी और उनकी टीम, खासतौर पे उनका भी मैं धन्यवाद करता हूं।
जी जी,
जब उनसे मेरी मुलाकात हुई, गिल साहब हैं जिन्होंने हमारे टाई अप कराया महावीर विकलांग जयपुर की टीम से, उनके डॉक्टरों से टाई अप कराया हमारे। जब उन्होंने हमको सहयोग दिया तो हमारे अंदर हौसला भी हुआ। और जितना भी ये सोशल वर्क है, जितना भी कार्य आज के कैंप का है, ये सुरजीत जी और उनकी टीम कर रही है। और डॉक्टर साहब जो हमारे जयपुर से आए हैं और इनकी जो असेसमेंट का आज है, उसके बाद हम महीने में जब भी वो डेट देंगे, जो असेसमेंट हो जाएगी, उसके बाद उसके हम artificial limbs, wheel chair, tricycle, जिसको जो जरूरत होगी वो हम फ्री ऑफ कॉस्ट, कोई चार्जेस नहीं है। हमने यहाँ उनके पेशेंट के लिए ब्रेकफास्ट का, लंच का भी इंतजाम किया है। अगर कोई पेशेंट आने जाने की भी कोई दिक्कत आती है उसको, उसका भी हम रेंट देंगे, उसको फेयर देंगे उसको जी।
क्या बहुत बहुत मेहरबानी सर, शुक्रिया, मेहरबानी। सर, आपका नाम क्या है?
मैं Harish Goyal, senior vice president Punjab.
आज इस कंटेंट के बारे में मिस्टर अग्रवाल जी ने तो बता दिया है, लेकिन कितने मरीज हैं आज की डेट में अंदाजन?
आज के अभी तक हमारी रजिस्ट्रेशन 40 लोगों की हो चुकी है।
जी
जितने हमारे पास फोन आए हैं, लगभग हम समझते हैं 75 से 80 लोगों का यहाँ पर जरूर पहुंचेंगे और उनकी सबकी जो भी दुख तकलीफ है, परमात्मा की कृपा से, महाराजा अग्रसेन जी की कृपा से शायद हम निमित्त बन पाए दूर करने के लिए।
जी। अच्छा सर, ये भी बताएं कि जैसे कि पंजाब के हर जिले से आए हैं, स्टेट से भी बता रहे हैं अग्रवाल साहब की हिमाचल से भी आए हैं, कुछ और भी आए हैं, क्या वो आपसे एक दिन पहले उन्होंने यहाँ स्टे किया था या आज ही पहुंचे हैं? अगर आज ही पहुंची है तो क्या उनको वापस भेज दिया है?
हाँ, ज्यादातर लोग आज ही पहुंचे हैं।
जी
हमारे अखिल भारतीय अग्रवाल सम्मेलन एक नेशनल लेवल की संस्था है।
जी
हर स्टेट में हमारे यूनिट्स हैं। सोशल मीडिया आज के दिन इतना आपके माध्यम से, जैसे आप लोग भी कवरेज दे रहे हैं, इतना स्ट्रोंग हो चुका है कि हमारी जो आज हम कुछ भी करना चाहें पूरे देश में ये आवाज गई है।
जी बिल्कुल।
हमारे राष्ट्रीय अध्यक्ष श्री गोपाल शरण गर्ग जी ने भी ऑल इंडिया लेवल पे भी ये हमारा एडवर्टाइजमेंट डाली है, इसीलिए लोग हमसे संपर्क कर रहे हैं। पर हम ये देख रहे हैं कि ज्यादातर नजदीक की स्टेटों वाले तो लोग आ रहे हैं, तो वो लोग आज ही पहुंचे हैं और हम उनको जल्दी से जल्दी फ्री कर कर भेज देंगे कि वो पहुंच सके अपने डेस्टिनेशन।
एक सवाल और है कि आज सिर्फ रजिस्ट्रेशन होगी या उनकी मतलब वो
हाँ, आज रजिस्ट्रेशन होके इनकी मेजरमेंट होगी साइज की, क्योंकि बिना मेजरमेंट के नहीं हो पाएगा।
जी जी नहीं करते? बिल्कुल बिल्कुल।
मेजरमेंट के 15 दिनों का उन्होंने डॉक्टर की टीम ने, जो आर्टिफिशियल लिम्ब के वो कारीगर हैं जो बनाते हैं, उन्होंने हमें 15 दिन का टाइम दिया कि 15 दिन बाद हम ये इसी स्थान पर दोबारा ये कैंप लगाकर उनको लिम्स देंगे फिट कर कर।
सर, ये काम करके कितना सुकून महसूस कर रहे हैं आप?
बहुत सुकून महसूस कर रहे हैं जी। अपने मन को शांति मिलती है कि हमारी सोसाइटी का भी नाम होता है अग्रवाल सम्मेलन का, क्योंकि हमारा तो पूरे इंडिया में ही अग्रवाल सम्मेलन ऐसे कैंप ऑर्गेनाइज करता ही करता है जी।
जी।
तो जैसे हमें इस बार मिला है, वेटेज मिली, हम आगे भी और कैंप लगाएंगे, जैसे आंखों के कैंप या जैसे हियरिंग एड के कैंप, जैसे हमारे प्रधान जी ने बोला है, आने वाले दिनों में हमें प्रोत्साहन मिलेगा, हम और काफी कैंप लगाएंगे जी।
लगाएं। ਸੋ ਦੋਸਤੋ, ਸੱਚਮੁੱਚ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਜਦੋਂ ਕੋਈ ਚੰਗਾ ਕੰਮ ਕੀਤਾ ਜਾਂਦਾ। ਮੈਂ ਇਸ ਪੂਰੀ ਸੁਸਾਇਟੀ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਕੰਮ ਕੀਤਾ। ਮੇਰੇ ਕੋਲ ਸ਼ਬਦ ਖਤਮ ਹੈ, ਕਿਉਂਕਿ ਜਦੋਂ ਮੈਂ ਕੁਝ ਲੋਕਾਂ ਨਾਲ ਗੱਲਬਾਤ ਕਰ ਰਿਹਾ ਸੀ ਤੇ ਉਹਨਾਂ ਦੀਆਂ ਅੱਖਾਂ ਵਿੱਚੋਂ ਆਂਸੂ ਆ ਰਹੇ ਸੀ। ਕਿਸੇ ਦੀ ਲੱਤ ਦੀ ਪ੍ਰੋਬਲਮ ਹੈ, ਕਿਸੇ ਦੀ ਬਾਂਹ ਦੀ ਪ੍ਰੋਬਲਮ ਹੈ, ਲੇਕਿਨ ਉਹ ਮਾਲਕ ਹੈ ਨਾ, ਉਹ ਪਤਾ ਨਹੀਂ ਕਿਉਂ ਇਸ ਤਰ੍ਹਾਂ ਹੋ ਜਾਂਦੀ ਹੈ। ਪਰ ਫਿਰ ਵੀ ਮੈਂ ਇਹ ਕਹਿਣਾ ਚਾਹੁੰਦਾ ਦੋਸਤੋ, ਅਗਰਵਾਲ ਸੁਸਾਇਟੀ ਨੂੰ ਬਹੁਤ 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 ਮੁਬਾਰਕਾਂ, ਖਾਸ ਕਰਕੇ ਪ੍ਰਧਾਨ ਸਾਹਿਬ ਨੂੰ ਜਿਨ੍ਹਾਂ ਦੀ ਬਦੌਲਤ ਅੱਜ ਇਹ ਸਾਰਾ ਹੀ ਜਿਹੜਾ ਪ੍ਰੋਗਰਾਮ ਹੈ ਉਹਨੂੰ ਆਰਗੇਨਾਈਜ਼ ਕੀਤਾ, ਔਰ ਖਾਸ ਕਰਕੇ ਸਾਡੇ ਡਿਸਟ੍ਰਿਕਟ ਜਲੰਧਰ ਦੇ ਮਾਨਯੋਗ ਡੀਸੀ ਸਾਹਿਬ ਮਿਸਟਰ ਹਿਮਾਂਸ਼ੂ ਅਗਰਵਾਲ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ ਹੈ। ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਦੱਸ ਸਕਦੇ ਹੋ ਕਿ ਕਿਉਂਕਿ ਕਿਸੇ ਵੀ ਚੀਜ਼ ਨੂੰ ਕਰਨ ਵਾਸਤੇ ਫਾਈਨਾਂਸ ਦੀ ਬਹੁਤ ਜ਼ਰੂਰੀ ਹੈ, ਫਿਰ ਅਗਰਵਾਲ ਸਮਾਜ ਰਲ ਕੇ ਕੰਟਰੀਬਿਊਟ ਕਰਦਾ ਜਾਂ ਕਿਸ ਤਰ੍ਹਾਂ ਕਰਦਾ?
ਇਹ ਸਾਰੀ ਜੋ ਵੀ ਸਪਾਂਸਰਸ਼ਿਪ ਹੈ, ਸਾਡੇ ਅਗਰਵਾਲ ਸਮਾਜ ਵੱਲੋਂ ਹੀ ਹੋ ਰਹੀ ਹੈ। ਸਾਡੇ ਜਿੰਨੇ ਵੀ ਮੈਂਬਰਸ ਹੈ, ਜੋ ਦੇ ਸਕਦੇ ਹੈ ਆਪਣੀ ਲੋੜ ਦੇ ਹਿਸਾਬ ਨਾਲ, ਉਹ ਸਭ ਦਿੰਦੇ ਨੇ ਤੇ ਇਸੇ ਕਰਕੇ ਹੀ ਅਸੀਂ ਇਸ ਹਾਂਜੀ, ਅਸੀਂ ਇਸੇ ਕਰਕੇ ਹੀ ਇੰਨੇ ਵੱਡੇ ਵੱਡੇ ਉਪਰਾਲੇ ਕਰ ਸਕਦੇ ਹਾਂ, ਕਿਉਂਕਿ ਸਾਡੀ ਸੰਸਥਾ ਵੱਲੋਂ ਬਹੁਤ ਮਤਲਬ ਚੈਰੀਟੇਬਲ ਲੋਕ ਇਹਦੇ ਵਿੱਚ ਪਾਰਟਿਸਿਪੇਟ ਕਰਦੇ ਨੇ।
ਮੰਥਲੀ ਜੋ ਵੀ ਕਿਸੇ ਕੋਲ। ਸ਼ੁਕਰੀਆ ਜੀ, ਮਿਹਰਬਾਨੀ।
ਹਾਂਜੀ, ਠੀਕ ਹੈ ਜੀ।
ਕੁਝ ਹੋਰ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਇਹ ਵਿਕਲਾਂਗ ਲੋਕਾਂ ਦਾ ਵੀ ਸ਼ੁਕਰੀਆ ਕਰਦੇ ਹਾਂ ਜਿਹੜੇ ਆਪਣੀ ਹਿੰਮਤ ਦੇ ਨਾਲ ਇੱਥੇ ਪਧਾਰੇ ਨੇ, ਤੇ ਅਸੀਂ ਸਾਡੀ ਸੰਸਥਾ ਇਹਨਾਂ ਦੇ ਲਈ ਸਦਾ ਹੀ ਇਹ ਸਾਡਾ ਪਹਿਲਾ ਉਪਰਾਲਾ ਜ਼ਰੂਰ ਹੈ, ਲੇਕਿਨ ਅਸੀਂ ਹਰ ਹਰ ਵੱਲੇ ਇਹਨਾਂ ਦੇ ਨਾਲ, ਅਸੀਂ ਇਹਨਾਂ ਦੇ ਪਿੱਛੇ ਖੜੇ ਰਵਾਂਗੇ। ਜਦ ਵੀ ਇਹਨਾਂ ਨੂੰ ਕਦੀ ਵੀ ਜ਼ਰੂਰਤ ਹੈ ਤੇ ਅਸੀਂ ਅੱਗੇ ਵੀ ਆ ਕੇ ਤੇ ਇਹਨਾਂ ਦੀ ਮਦਦ ਜ਼ਰੂਰ ਕਰਾਂਗੇ।
ਸ਼ੁਕਰੀਆ ਸਰ।
ਹਾਂਜੀ।
Thank you. ਕੀ ਹੈ ਕੰਟੈਂਟ ਅੱਜ, ਤੁਸੀਂ ਕਿਸ ਤਰ੍ਹਾਂ ਇੱਥੇ ਮਤਲਬ?
ਅਸੀਂ ਜਿਹੜਾ ਇਹ ਸਾਰਾ ਸਮਾਜ ਹੈ, ਅਗਰਵਾਲ ਸਮਾਜ ਸੇਵਕ ਸੰਘ ਜਿਹੜਾ ਹੈਗਾ ਵਾ, ਅਸੀਂ ਸਾਰੇ ਉਹਨਾਂ ਦੇ ਮਤਲਬ ਮੈਂਬਰਸ ਹੈਗੇ ਆ। ਅਸੀਂ ਪੰਜਾਬ ਸੁਸਾਇਟੀ ਨਾਲ ਜੁੜੇ ਹੋਏ ਆ। ਹਾਂਜੀ, ਤੇ ਇਹ ਸਾਡੇ ਸੁਰਿੰਦਰ ਅਗਰਵਾਲ ਜੀ ਜਿਹੜੇ ਸਰ ਹੈਗੇ ਆ, ਉਹ ਪੰਜਾਬ ਅਧਿਅਕਸ਼ ਦੇ ਮਤਲਬ ਮੇਨ ਮੈਂਬਰ ਹੈ। ਉਹਨਾਂ ਦੇ ਅਧੀਨਤਾ ਦੇ ਅੰਦਰ, ਉਹਨਾਂ ਦੇ ਅੰਡਰ ਅਸੀਂ ਸਾਰੇ ਆਪਣੇ ਆਪ ਨੂੰ ਸੰਚਾਲਨ ਕਰ ਰਹੇ ਹਾਂ, ਕਿਉਂਕਿ ਉਹ ਬਹੁਤ ਅੱਛੇ ਮਤਲਬ ਲੈਵਲ ਤੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੈ।
ਜੀ, ਅੱਛਾ ਮੈਡਮ, ਇਹ ਵੀ ਦੱਸੋ ਸਾਨੂੰ ਕਿ ਪੰਜਾਬ ਤੋਂ ਹੀ ਸਾਰੇ ਜਿਹੜੇ ਆ ਜ਼ਰੂਰਤਮੰਦ ਆ ਰਹੇ ਜਾਂ ਆਊਟ ਆਫ ਪੰਜਾਬ ਤੋਂ ਵੀ ਆ ਰਹੇ?
ਨਹੀਂ, ਆਊਟ ਆਫ ਪੰਜਾਬ ਵੀ ਹੈ। ਅੱਜ ਸਾਡੇ ਕੋਲ ਇੱਥੋਂ ਫਾਜ਼ਿਲਕਾ, ਉੱਧਰੋਂ ਮਤਲਬ ਹਿਮਾਚਲ, ਮਤਲਬ ਜੈਪੁਰ, ਇਵਨ ਮਤਲਬ ਜਿੱਧਰੋਂ ਵੀ ਕਹਿ ਰਹੇ ਹੈ ਕਿ ਉੱਧਰੋਂ ਕੀ ਜੰਮੂ ਤੋਂ ਵੀ ਕਹਿ ਰਹੇ ਹੈ ਕਿ ਪੇਸ਼ੈਂਟਸ ਆ ਰਹੇ ਹੈ, ਹਨਾ? ਤਾਂ ਆਲ ਓਵਰ ਮਤਲਬ ਆਪਾਂ ਇੰਡੀਆ ਹੀ ਕਹਿ ਸਕਦੇ ਹਾਂ ਇਹਨੂੰ, ਸਿਰਫ ਪੰਜਾਬ ਦੇ ਲੈਵਲ ਤੇ ਨਹੀਂ ਪ੍ਰੋਜੈਕਟ ਕਹਿ ਸਕਦੇ।
ਇਹ ਹਰ ਸਾਲ ਇਸ ਤਰ੍ਹਾਂ ਦਾ ਪ੍ਰੋਜੈਕਟ ਤੁਸੀਂ ਆਰਗੇਨਾਈਜ਼ ਕਰਦੇ ਹੋ ਹਰ ਸਾਲ ਜਾਂ?
ਇਹ ਸਾਡੀ ਪਹਿਲੀ ਕੋਸ਼ਿਸ਼ ਹੈ ਇਸ ਤਰ੍ਹਾਂ।
ਇਹਦੀ ਕੋਸ਼ਿਸ਼ ਬਹੁਤ ਵਧੀਆ।
ਹਾਂ, ਇਹ ਬਟ ਇਹਦੇ ਵਿੱਚ ਸਾਡੇ ਕੋਲ ਅੱਜ ਬਹੁਤ ਅੱਛੀਆਂ 40 ਮੈਂਬਰਸ ਕਹਿੰਦੇ ਮਤਲਬ ਆਏ ਆ ਇਹਦੇ ਵਿੱਚ, ਜਿੰਨੇ ਜਿਹੜੇ ਆਪਣੇ ਲਈ ਇਸ ਚੀਜ਼ ਨੂੰ ਲੈ ਕੇ ਆਪਣੇ ਆਪ ਨੂੰ ਸਹਿਯੋਗ ਨਹੀਂ ਕਰ ਪਾ ਸਕਦੇ, ਤੇ ਫਿਰ ਉਹਨਾਂ ਲਈ ਅੱਜ ਅਸੀਂ ਜੈਪੁਰ ਤੋਂ ਟੀਮ ਆਈ ਹੋਈ ਹੈ, ਜਿਹੜੀ ਉਹਨਾਂ ਦੇ ਸਾਰੇ ਵੀ ਜੋ ਜੋ ਉਹਨਾਂ ਦੀਆਂ ਰਿਕੁਆਇਰਮੈਂਟ।
ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮੰਗੂ ਬਸਤੀ ਤੋਂ ਆਏ।
ਜਲੰਧਰ ਤੋਂ ਹੀ?
ਹਾਂਜੀ।
ਕੀ ਸਮੱਸਿਆ ਕੀ ਹੈ?
ਇਹ ਮੇਰੇ ਨਾ ਲੱਤ ਜ਼ਖਮ ਬਣ ਗਿਆ ਸੀ।
ਅੱਛਾ ਜੀ।
ਤੇ ਫਿਰ ਹੱਡੀ ਖਾ ਕੱਤੀ ਸੀ ਤੇ ਤਾਂ ਕਰਕੇ।
ਦਵਾਈ ਦੂਈ ਚੱਲਦੀ ਹੈ ਇਹਦੇ ਪਹਿਲਾਂ?
ਦਵਾਈ 6 ਮਹੀਨੇ ਹੋ ਗਏ, ਹੁਣ ਥੋੜੇ ਦਿਨ ਹੋਇਆ ਛੱਡਿਆ। ਹਾਂਜੀ।
ਅੱਜ ਫਿਰ ਇੱਥੇ ਕਿੱਦਾਂ ਆਏ ਹੋ ਤੁਸੀਂ?
ਸਾਨੂੰ ਕਿਸੇ ਨੇ ਦੱਸਿਆ।
ਬੁਲਾਇਆ ਸੀ।
ਹਾਂਜੀ, ਕਿਸੇ ਨੇ ਦੱਸਿਆ ਸੀ, ਸਾਡੀ ਗਲੀ ਚੋਂ ਆਏ ਹਨ ਪਹਿਲਾਂ।
ਅੱਛਾ ਅੱਛਾ ਅੱਛਾ
ਤੇ ਉਹਨਾਂ ਨੇ ਦੱਸਿਆ, ਪਹਿਲੀ ਵਾਰੀ ਆਈ ਹਾਂ।
ਠੀਕ ਹੈ।
ਹਾਂਜੀ।
ਅੱਜ ਇੱਥੇ ਕਿੱਦਾਂ ਆਉਣ ਦਾ ਸਬਬ ਹੈ?
ਅੱਜ ਅਸੀਂ ਨਾ ਨਿਊਜ਼ ਦੇਖੀ ਸੀ, ਉਹ ਦੇਖ ਕੇ ਫਿਰ ਅਸੀਂ ਇੱਥੇ ਆਏ।
ਕੀ ਪ੍ਰੋਬਲਮ ਬਚਪਨ ਤੋਂ ਹੈ?
ਰਾਈਟ ਲੈਗ ਕੱਟ ਹੋ ਗਈ ਸੀ, ਸ਼ੂਗਰ ਦੇ ਕਾਰਨ ਪੈਰ ਖਰਾਬ ਹੋ ਗਿਆ ਸੀ, ਉਹ ਫਿਰ ਕਟਵਾਉਣੀ ਪਈ ਸੀ।
ਹੁਣ ਇੱਥੇ ਤੁਹਾਡਾ ਕਿੰਨਾ ਨੰਬਰ ਹੈ?
ਇੱਥੇ ਸਾਡਾ 6ਵਾਂ ਨੰਬਰ ਹੈ।
ਹੋ ਚੁੱਕਾ ਫਿਰ ਇਹਦਾ?
ਹਾਂਜੀ, ਹੋ ਚੁੱਕਾ।
ਕੀ ਕੀ ਇਹਨਾਂ ਨੇ ਕਿਹਾ, ਆਉਣ ਵਾਲੇ ਸਮੇਂ ਵਿੱਚ ਕੀ ਕਿਹਾ?
ਉਹ ਸਾਨੂੰ ਉਹਨਾਂ ਨੇ ਟਾਈਮ ਦਿੱਤਾ, ਕਹਿੰਦੇ ਤੁਸੀਂ ਇੱਥੇ ਬੈਠੋ, ਵੇਟ ਕਰੋ।
ਮੇਜਰਮੈਂਟ ਹੋ ਗਈ?
ਹਾਂਜੀ।
ਸੋ ਦੋਸਤੋ, POSU-NAMA ਚੈਨਲ ਇਸ ਦੇ ਨਾਲ ਰਿਲੇਟਡ ਹੋਰ ਬਹੁਤ ਸਾਰੀਆਂ ਖਬਰਾਂ ਨੇ, ਕਾਫੀ ਜ਼ਿਆਦਾ ਕਵਰੇਜ ਕੀਤੀ ਹੋਈ ਹੈ, ਕਿਉਂਕਿ ਜ਼ਰੂਰਤਮੰਦ ਲੋਕਾਂ ਨੂੰ ਜਦੋਂ ਵੀ ਕੋਈ ਮੀਡੀਆ ਮਿਲਦਾ ਹੈ ਤਾਂ ਉਹ ਆਪਣੀਆਂ ਪ੍ਰੋਬਲਮਾਂ ਜਿਹੜੀਆਂ ਡਿਸਕਸ ਕਰਦੇ ਨੇ, ਔਰ ਜਿਨ੍ਹਾਂ ਲੋਕਾਂ ਦੀ ਮੈਜ਼ਰਮੈਂਟ ਲਿੱਤੀ ਗਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਨੂੰ ਜਿਹੜੇ ਨਕਲੀ ਅੰਗ ਹੈ ਉਹ ਪ੍ਰੋਵਾਈਡ ਕੀਤੇ ਜਾਣਗੇ ਇਸ ਸੰਸਥਾ ਦੇ ਵੱਲੋਂ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਨਮਸਕਾਰ।